ਨਗਰ ਕੌਂਸਲ ਗੁਰਾਇਆਂ ਦੀਆਂ ਚੋਣਾਂ 21 ਦਸੰਬਰ ਨੂੰ ਹੋ ਰਹੀਆਂ ਹਨ, ਜਿਸ ਨੂੰ ਲੈ ਕੇ ਅੱਜ ਵੱਖ-ਵੱਖ ਪਾਰਟੀਆਂ ਵੱਲੋਂ ਅੱਜ ਨਾਮਜ਼ਦਗੀਆਂ ਦੇ ਆਖਰੀ ਦਿਨ ਨਾਮਜ਼ਦਗੀ ਪੇਪਰ ਦਾਖਲ ਕੀਤੇ ਗਏ। ਅੱਜ 11 ਵਜੇ ਤੋਂ ਹੀ ਉਮੀਦਵਾਰਾਂ ਵੱਲੋਂ ਨਗਰ ਕੌਂਸਲ ਦਫ਼ਤਰ ਵਿੱਚ ਆਪਣੇ ਕਾਗਜ਼ ਦਾਖਲ ਕੀਤੇ ਗਏ। ਆਮ ਆਦਮੀ ਪਾਰਟੀ ਵੱਲੋਂ ਵੀ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦੀ ਅਗਵਾਈ ਵਿੱਚ ਇੱਕ ਵੱਡੇ ਕਾਫਲੇ ਨਾਲ ਉਮੀਦਵਾਰਾਂ ਨੂੰ ਨਾਲ ਲੈ ਕੇ ਆਮ ਆਦਮੀ ਦੇ ਉਮੀਦਵਾਰਾਂ ਦੇ ਨਾਮਜ਼ਦਗੀ ਕਾਗਜ਼ ਦਾਖਲ ਕਰਵਾਏ ਗਏ। ਇਸੇ ਤਰ੍ਹਾਂ ਕਾਂਗਰਸ ਵੱਲੋਂ ਵੀ ਵੱਖ-ਵੱਖ ਵਾਰਡਾਂ ਲਈ ਨਾਮਜ਼ਦਗੀ ਪੇਪਰ ਦਾਖਲ ਕਰਾਏ ਗਏ। ਭਾਜਪਾ ਵੱਲੋਂ ਵੀ ਪੰਜ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਵਾਉਣ ਲਈ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ ਪਹੁੰਚੇ। ਆਜ਼ਾਦ ਉਮੀਦਵਾਰਾਂ ਵਿੱਚ ਵੀ ਇਸ ਇਲੈਕਸ਼ਨ ਨੂੰ ਲੈ ਕੇ ਬਹੁਤ ਉਤਸ਼ਾਹ ਹੈ। ਆਰਓ ਸੁਖਬੀਰ ਸਿੰਘ ਨੇ ਜਾਣਕਾਰੀ ਦਿੱਤੀ ਕਿ ਆਮ ਆਦਮੀ ਪਾਰਟੀ ਦੇ 13 ਉਮੀਦਵਾਰ, ਕਾਂਗਰਸ ਪਾਰਟੀ ਦੇ 13, ਭਾਜਪਾ ਦੇ 5, ਅਕਾਲੀ ਦਲ ਦੇ 4 ਤੇ 18 ਆਜ਼ਾਦ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ। ਕੱਲ੍ਹ ਨੂੰ ਨਾਮਜ਼ਦਗੀ ਕਾਗਜ਼ਾਂ ਦੀ ਪੜਤਾਲ ਹੋਵੇਗੀ ਤੇ 14 ਦਸੰਬਰ ਨੂੰ ਕਾਗਜ਼ ਵਾਪਸ ਲਏ ਜਾਣਗੇ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਜਿੱਤੇਗੀ। ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ ਨੇ ਕਿਹਾ ਕਿ ਭਾਜਪਾ ਵੀ ਆਪਣੇ ਦਮ ਤੇ ਜਿੱਤੇਗੀ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਅੱਜ ਬਹੁਤ ਹੀ ਖੁਸ਼ੀਆਂ ਦਾ ਸਮਾਂ ਆ, ਖੁਸ਼ੀ ਦਾ ਪਲ ਆ। ਹਲਕਾ ਵਿਧਾਨ ਸਭਾ ਫਿਲੌਰ ਦੇ ਅੱਜ ਅਸੀਂ ਨਗਰ ਕੌਂਸਲ ਦਫ਼ਤਰ ਦੇ ਬਾਹਰ ਖੜੇ ਆ। ਮੇਰੇ ਨਾਲ ਸਮੁੱਚਾ ਜਿਹੜਾ ਗੁਰਾਇਆ ਸ਼ਹਿਰ ਸਾਰਾ ਹੀ ਇਕੱਤਰਿਤ ਆ। ਅਸੀਂ ਅੱਜ ਜਿਹੜੇ ਹੈਗੇ ਆ, ਪਿਛਲੇ ਦਿਨਾਂ ਦੇ ਵਿੱਚ ਜੋ ਚੋਣ ਕਮਿਸ਼ਨ ਨੇ ਇੱਕ ਬਿਗਲ ਵਜਾਇਆ ਆ ਚੋਣਾਂ ਦਾ, ਨਗਰ ਕੌਂਸਲ ਦੀਆਂ ਦਾ, ਨਗਰ ਨਿਗਮਾਂ ਦਾ, ਉਸੇ ਹੀ ਕੜੀ ਤਹਿਤ ਅੱਜ ਗੁਰਾਇਆਂ ਦੇ ਵਿੱਚ ਜਿਹੜੇ ਹੈਗੇ ਆ ਸਾਡੇ ਸਤਿਕਾਰਤ 13 ਕੈਂਡੀਡੇਟ, ਜਿਨ੍ਹਾਂ ਨੂੰ ਹਾਈ ਕਮਾਂਡ ਨੇ, ਪਾਰਟੀ ਨੇ ਜਿਹੜਾ ਹੈਗਾ ਟਿਕਟ ਦੇ ਕੇ ਨਵਾਜ਼ਿਆ ਆ, ਉਹ ਅੱਜ ਆਪਣੇ ਕਾਗਜ਼ ਜਿਹੜੇ ਆ ਇੱਥੇ ਨਾਮਜ਼ਦ ਕਰਨ ਦੇ ਲਈ ਪੁੱਜੇ ਆ। ਵਾਰਡ ਨੰਬਰ 1 ਦੇ ਵਿੱਚੋਂ ਸਾਡੇ ਪ੍ਰਵੀਨ ਭੈਣ ਜੀ, ਵਾਰਡ ਨੰਬਰ 2 ਦੇ ਵਿੱਚੋਂ ਸਾਡੇ ਪੁੰਜ ਸਾਹਿਬ, 3 ਨੰਬਰ ਵਾਰਡ ਦੇ ਵਿੱਚੋਂ ਜਸਵੀਰ ਸਿੰਘ ਜੀ, 4 ਨੰਬਰ ਵਾਰਡ ਦੇ ਵਿੱਚੋਂ ਸੁਦੇਸ਼ ਕੁਮਾਰ ਬਿੱਲਾ ਜੀ, 5 ਨੰਬਰ ਦੇ ਵਿੱਚ ਅਨੁਰਾਧਾ ਜੀ, 6 ਨੰਬਰ ਦੇ ਵਿੱਚੋਂ ਕੁਲਵਿੰਦਰ ਸਿੰਘ ਨੌਰਾ ਜੀ, ਗੁਰਵਿੰਦਰ ਸਿੰਘ ਨੌਰਾ ਜੀ, 7 ਨੰਬਰ ਵਾਰਡ ਦੇ ਵਿੱਚ ਅੰਜੂ ਅਟਵਾਲ ਜੀ, 8 ਨੰਬਰ ਦੇ ਵਿੱਚ ਮਨੋਜ ਗੋਗਨਾ ਜੀ, 9 ਨੰਬਰ ਵਾਰਡ ਦੇ ਵਿੱਚ ਨਵਜੋਤ ਕੌਰ ਮਨੋਤਾ ਜੀ, 10 ਨੰਬਰ ਵਾਰਡ ਦੇ ਵਿੱਚ ਸਾਡੇ ਸਾਥੀ ਸ਼ਰਮਾ ਜੀ, 11 ਨੰਬਰ ਦੇ ਵਿੱਚ ਜਿਹੜਾ ਹੈਗਾ ਸਾਡੇ ਸਾਥੀ ਬਲਵਿੰਦਰ ਕੌਰ ਹੀਰ, ਜਿਹੜੇ ਕਿ ਸਾਡੇ ਸਤਿਕਾਰ ਸਾਥੀ ਆ ਹੀਰ ਸਾਹਿਬ, ਉਹਨਾਂ ਦੇ ਧਰਮ ਪਤਨੀ ਜੀ, 12 ਨੰਬਰ ਵਾਰਡ ਦੇ ਵਿੱਚ ਹਰਮੇਸ਼ ਲਾਲ ਜੀ, 13 ਨੰਬਰ ਦੇ ਵਿੱਚ ਰਚਨਾ ਸ਼ਰਮਾ ਜੀ। ਇਹ ਸਾਰੇ 13 ਦੇ 13 ਜਿਹੜੇ ਕੈਂਡੀਡੇਟ ਆ, ਅੱਜ ਆਪਣੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਜਿੱਥੇ ਏਆਰਓ ਤੇ ਆਰਓ ਸਾਹਿਬ ਬੈਠੇ ਨੇ, ਉਹਨਾਂ ਨੂੰ ਆਪਣੇ ਜਿਹੜੇ ਹੈਗੇ ਆ ਨਾਮਜ਼ਦਗੀ ਪੇਪਰ ਜਿਹੜੇ ਹੈਗੇ ਆ ਦਾਖਲ ਕਰਾਉਣੇ ਆ।
ਅਸੀਂ ਆਸ ਕਰਦੇ ਹਾਂ ਕਿ ਗੁਰਾਇਆ ਨਿਵਾਸੀਆਂ ਨੂੰ ਵੀ ਜਿਸ ਤਰ੍ਹਾਂ ਅਸੀਂ 2.5 ਸਾਲ ਦੇ ਵਿੱਚ ਕੰਮ ਕੀਤਾ ਹੈਗਾ ਵਿਕਾਸ ਦਾ, ਉਹ ਹੁਣ ਅੱਗੇ ਜਿਹੜਾ ਹੈਗਾ ਉਸ ਨੂੰ ਹਨੇਰੀਆਂ ਵਾਂਗ ਲਿਆਵਾਂਗੇ। ਤੁਹਾਡੇ ਨਾਲ ਵਚਨਬੱਧਤਾ ਹੈਗੀ ਆ। ਮੇਰੇ ਖਿਆਲ 'ਚ ਕੱਲ੍ਹ ਦਾ ਜਿਹੜਾ ਹੈਗਾ ਪਾਣੀ ਜਿਹੜਾ ਕਮਿਟਡ ਕੀਤਾ ਸੀ ਅਸੀਂ, ਪਾਣੀ ਦੀ ਬੂੰਦ ਬੂੰਦ ਕੱਢਣ ਲਈ, ਉਹ ਪ੍ਰਕਿਰਿਆ ਜਿਹੜੀ ਹੈਗੀ ਆ ਚੱਲ ਰਹੀ ਹੈਗੀ ਆ। ਸੋ ਸਾਰੇ ਹੀ ਗੁਰਾਇਆ ਸ਼ਹਿਰ ਨਿਵਾਸੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿਹੜਾ ਹੈਗਾ ਕਲੀਨ ਸਵੀਪ ਪ੍ਰੋਗਰਾਮ ਦੇ ਉੱਤੇ ਜਿਹੜਾ ਹੈਗਾ ਚੱਲੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਪਵਾਰ, ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਭਾਜਪਾ। ਅੱਜ ਗੁਰਾਇਆ ਨਗਰ ਕੌਂਸਲ ਦੀ ਜੋ ਇਲੈਕਸ਼ਨ ਹੈ, ਉਹਦੇ ਜਿਹੜੇ ਪੇਪਰ ਫਿਲ ਹੋ ਰਹੇ ਆ, ਮੈਂ ਆਪਣੇ ਕੈਂਡੀਡੇਟ ਸਾਹਿਬਾਨਾਂ ਦੇ ਖੁਦ ਜਿਹੜੇ ਉਹ ਪੇਪਰ ਜਿਹੜੇ ਉਹ ਭਰਵਾਉਣ ਦੇ ਲਈ ਇੱਥੇ ਪਹੁੰਚਿਆ ਹਾਂ। ਔਰ 13 ਵਾਰਡਾਂ ਦੇ ਵਿੱਚੋਂ ਜਿਹੜੇ ਸਾਡੇ ਕੈਂਡੀਡੇਟ ਨੇ, ਉਹ ਅੱਠ ਜਿਹੜੇ ਲੜ ਰਹੇ ਆ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜੋ ਗੁਰਾਇਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਲੋਕ ਪਿਆਰ ਕਰਦੇ, ਭਰਵਾਂ ਹੁੰਗਾਰਾ ਹੈ। ਔਰ ਅਸੀਂ ਜਿਹੜੇ ਅੱਠ ਕੈਂਡੀਡੇਟ ਸਾਡੇ ਖੜੇ ਨੇ, ਉਹ ਅਸੀਂ ਅੱਠ ਦੇ ਅੱਠ ਹੀ ਜਿਹੜੇ ਉਹ ਵੱਡੀ ਜਿਹੜੇ ਬਹੁਮਤ ਦੇ ਨਾਲ ਜਿੱਤਣਗੇ। ਇਹ ਸਾਨੂੰ ਗੁਰਾਇਆਂ ਦੀ ਜਿਹੜੀ ਜਨਤਾ ਹੈ, ਉਹ ਸਾਨੂੰ ਜ਼ਰੂਰ ਆਸ਼ੀਰਵਾਦ ਦੇਵੇਗੀ, ਸਾਨੂੰ ਸੰਪੂਰਨ ਵਿਸ਼ਵਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਕੌਂਸਲ ਦੀਆਂ ਜੋ ਚੋਣਾਂ ਹੋ ਰਹੀਆਂ ਨੇ, ਉਹਦੇ ਸਬੰਧ ਚ ਅੱਜ ਨੋਮੀਨੇਸ਼ਨ ਜਿਹੜੀ ਹੋ ਰਹੀ ਆ, ਉਹ ਚ 13 ਵਾਰਡਾਂ ਦੇ ਕੈਂਡੀਡੇਟ ਜਿਹੜੇ ਆ ਨੋਮੀਨੇਸ਼ਨ ਫਾਰਮ ਜਿਹੜੇ ਅੱਜ ਭਰ ਰਹੇ ਨੇ, ਜਿਸ ਸਬੰਧ ਵਿੱਚ ਪੁਲਿਸ ਦੇ ਪੂਰੇ ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ। ਕੋਈ ਵੀ ਮਾੜਾ ਅਨਸਰ ਇੱਥੇ ਫਰਕਣ ਨਹੀਂ ਦਿੱਤਾ ਜਾਊਗਾ। ਬੜੇ ਵਧੀਆ ਢੰਗ ਨਾਲ ਅੱਜ ਨੋਮੀਨੇਸ਼ਨ ਕਰਾਈ ਜਾਊਗੀ ਤੇ ਮੇਰੀ ਬੇਨਤੀ ਆ ਸਾਰੇ ਕੈਂਡੀਡੇਟਾਂ ਨੂੰ ਵੀ ਓਨੇ ਹੀ ਲੋਕ ਆਉਣ, ਓਨੇ ਹੀ ਬੰਦੇ ਆਉਣ, ਜੇ ਜ਼ਿਆਦਾ ਇਕੱਠ ਨਾ ਕਰਨ, ਆਪਣੇ ਨੋਮੀਨੇਸ਼ਨ ਫਾਰਮ ਭਰ ਕੇ ਤੇ ਵਾਪਸ ਜਾਣ।